ਸੋ ਅ ਸਤਿ ਸ਼੍ਰੀ ਅਕਾਲ ਦੋਸਤੋ ਕੀ ਹਾਲ ਹੈ ਠੀਕ ਠਾਕ ਹੂੰ ਸਰਦੀ ਵੀ ਵੱਧਦੀ ਜਾਂਦੀ ਹੈ ਔਰ ਨਾਲ-ਨਾਲ ਜਿਹੜਾ ਪੋਲੀਟੀਕਲ ਯਾਨੀ ਕਿ ਰਾਜਨੀਤਿਕ ਮਾਹੌਲ ਵੀ ਪਖਦਾ ਜਾਂਦਾ ਹੈ ਕਿਉਂਕਿ ਚੋਣਾਂ ਸਿਰ ਤੇ ਪਾਰਲਮੈਂਟ ਦੀਆਂ ਔਰ ਵੱਖ-ਵੱਖ ਪਾਰਟੀਆਂ ਆਪਣੇ ਆਪਣਾ ਕਿਤੇ ਤੇ ਲੱਗ ਗਈਆਂ ਹੈ ਔਰ ਅਸੀਂ ਵੀ ਅੱਜ ਕੱਲ ਜਿਹੜਾ ਧਰਨਾ ਸੀ ਸਾਡਾ ਜਗਰਾਉ ਵਿਖੇ ਉਸ ਤੋਂ ਬਾਅਦ ਕੋਣ ਪੁਰਾਣੇ ਧਰਨਿਆਂ ਦੀ ਕੜੀ ਦੇ ਵਿੱਚ ਕਿਉਂਕਿ ਤਕਰੀਬਨ 21 ਮਹੀਨੇ ਹੋ ਗਏ ਪੰਜਾਬ ਦੀ ਸਰਕਾਰ ਹੁਣ ਪੰਜਾਬ ਦੇ ਮੁੱਦਿਆਂ ਤੇ ਜਵਾਬ ਲੈਣਾ ਬੰਦ ਹੈ ਸੋ ਇਸ ਕਰਕੇ ਉਸੇ ਕੜੀ ਦੇ ਵਿੱਚ ਕਿਉਂਕਿ ਸਮਾਂ ਬਹੁਤ ਦਿੱਤਾ 2.5 ਸਾਲ ਦਿੱਤਾ ਸਰਕਾਰ ਨੂੰ ਪਰਫਾਰਮ ਕਰਨਾ ਸੀ ਦੇਣਾ ਵੀ ਚਾਹੀਦਾ ਹੈ ਹਰ ਨਵੀਂ ਸਰਕਾਰ ਨੂੰ ਉਸੇ ਕੜੀ ਦੇ ਵਿੱਚ ਅੱਜ ਅਸੀਂ ਕਪੂਰਥਲਾ ਜਾ ਰਹੇ ਹਾਂ ਕੁਝ ਸਵਾਲ ਲੈ ਕੇ ਔਰ ਪੰਜਾਬ ਸਰਕਾਰ ਨੂੰ ਉਸ ਮੰਚ ਤੋਂ ਸਵਾਲ ਕਰਾਂ ਨਾਲ ਨਾਲ ਕਿਸ ਪ੍ਰਕਾਰ ਡੈਮੋਕ੍ਰੇਸੀ ਦਾ গলা ਘੁਟਿਆ ਜਾ ਰਿਹਾ ਹੈ 100 ਤੋਂ ਵੱਧ ਮੈਂ ਸਮਝਦਾ ਕਿ ਮੈਂਬਰ ਆਫ ਪਾਰਲੀਮੈਂਟ ਜਾਣੀ ਕਿ ਦੇਸ਼ ਦੀ ਅੱਤੀ ਆਬਾਦੀ ਦੇ ਨਮਾਇंदे ਨੂੰ ਪਾਰਲੀਮੈਂਟ ਚੋਂ ਬਾਹਰ ਕੱਢ ਦਿੱਤਾ ਗਿਆ ਪਹਿਲੀ ਵਾਰੀ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਉਹਨਾਂ ਦੀ ਕੋਈ ਆਵਾਜ਼ ਨਹੀਂ ਸੁਣ ਰਿਆ ਯਾਨੀ ਕਿ ਅੱਤੇ ਬੇਸ਼ਤੀ ਆਵਾਜ਼ ਕੋਈ ਸੁਣਵਾਲਾ ਨਹੀਂ ਸੋ ਲਗਾਤਾਰ ਉਹ ਪਾਰਲੀਮੈਂਟ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਨੇ ਔਰ ਭਾਰਤੀ ਜਨਤਾ ਪਾਰਟੀ ਜਾਨੀ ਕਿ ਨਰਿੰਦਰ ਮੋਦੀ ਸਾਹਿਬ ਮਨ ਮਰਜੀ ਦੇ ਫੈਸਲੇ ਤੇ ਕਾਨੂੰਨ ਤੇ ਨਵੇਂ-ਨਵੇਂ ਕਾਨੂੰਨ ਦੇਸ਼ ਦੀ ਪਾਰਲੀਮੈਂਟ ਵਿੱਚ ਲੈ ਕੇ ਆ ਰਹੇ ਨੇ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਖਤਰਨਾਕ ਹੋਣਗੇ ਖਾਸ ਕਰਕੇ ਸਾਡੇ ਲੋਕਾਂ ਵਾਸਤੇ ਸੋ ਜਿੰਨਾ ਤੇ ਚਿੰਤਾ ਜ਼ਰੂਰੀ ਬਣਦੀ ਹੈ ਸੋ ਮੈਂ ਗੱਲ ਕਰ ਰਿਹਾ ਚੋਣਾ ਉਹ ਤਿੰਨ ਨਵੇਂ ਕਾਨੂੰਨ ਜਿਨ੍ਹਾਂ ਨੇ ਪਹਿਲਾਂ ਆਈਪੀਸੀ, ਸੀਆਰਪੀਸੀ ਤੇ ਐਵੀਡੈਂਸ ਐਕਟ ਇਹ ਤਿੰਨਾਂ ਦੇ ਨਾਮ ਬਦਲ ਕੇ ਹੁਣ ਆਈਪੀਸੀ ਭਾਰਤੀ ਨਿਆਂ ਸੰਿਥਾ ਬਿੱਲ ਰੱਖ ਦਿੱਤਾ ਗਿਆ ਜਾਨੀ ਕਿ ਇਹਦਾ ਨਵਾਂ ਨਾਮ ਰੱਖ ਦਿੱਤਾ ਗਿਆ ਹੈ। ਔਰ ਐਵੀਡੈਂਸ ਐਕਟ ਦਾ ਨਾਮ ਰੱਖ ਦਿੱਤਾ ਗਿਆ ਭਾਰਤੀ ਸਖਸ਼ਾ ਔਰ CrPC ਦਾ ਪੂਰਾ ਨਾਮ ਰੱਖ ਦਿੱਤਾ ਗਿਆ ਭਾਰਤੀਾ ਨਾਗਰਿਕ ਸੁਰੱਖਿਆ ਮੈਂ ਨਾਮ ਵੀ ਬਦਲ ਦਿੱਤੇ ਗਏ ਨੇ ਔਰ ਇਹਦੇ ਤਹਿਤ ਕਾਨੂੰਨ ਵੀ ਬਦਲ ਦਿੱਤੇ ਗਏ ਨੇ ਬਹੁਤ ਸਾਰੀਆਂ ਹਾਲਕੀ ਦੇਸ਼ ਦੀ ਆਜ਼ਾਦੀ ਤੋਂ ਬਾਅਦ ਮੈਂ ਸਮਝਦਾ ਕਿ ਜਿਸ ਤਰ੍ਹਾਂ ਹਿੰਦੁਸਤਾਨ ਦੀ ਪੁਲਿਸ ਕੋਲੇ ਤਾਕਤਾਂ ਉਹ ਕਟੌਣੀਆਂ ਚਾਹੀਦੀਆਂ ਸਨ ਪੰਜਾਬ ਦੀ ਚਾਹੇ ਉਹ ਪੰਜਾਬ ਦੀ ਗੱਲ ਕਰ ਲਓ ਚਾਹੇ ਹਿੰਦੁਸਤਾਨ ਦੀ ਗੱਲ ਕਰੋ ਕਿਉਂਕਿ ਬਹੁਤ ਸਾਰੇ ਐਸੇ ਕਾਨੂੰਨ ਉਹ ਅੰਗਰੇਜ਼ਾਂ ਦੇ ਸਮੇਂ ਦੇ ਬਣੇ ਹੈ ਜਿਹਰੇ ਵਿੱਚ ਕਿਤੇ ਨਾ ਕਿਤੇ ਪੁਲਿਸ ਨੂੰ ਅਕਾਉਂਟੇਬਲ ਠਹਿਰਾਉਣਾ ਚਾਹੀਦਾ ਸੀ ਜਵਾਬਦੇਹ ਠਹਿਰਾਉਣਾ ਚਾਹੀਦਾ ਸੀ ਲੇਕਿਨ ਉਹ ਦਿਨ ਬਦੇਨ ਸਖਤ ਹੁੰਦੇ ਗਏ ਚਾਹੇ ਉਹ ਯੁਵਾਪਾ ਵਰਗੇ ਕਾਨੂੰਨ ਨੇ ਬੇਸ਼ੱਕ ਬਹੁਤ ਸਾਰੇ ਕਾਨੂੰਨਾਂ ਦੀ ਇਸ ਦੇਸ਼ ਨੂੰ ਲੋੜ ਹੈਗੀ ਆ ਲੇਕਿਨ ਮੈਂ ਸਮਝਦਾ ਕਿ ਉਹਨਾਂ ਦਾ ਬਹੁਤ ਸਾਰੀਆਂ ਜਗ੍ਹਾ ਤੇ ਕਾਨੂੰਨ ਦੀ ਇਸਤੇਮਾਲ ਹੁੰਦਾ ਹੈ ਔਰ ਬਹੁਤ ਸਾਰੇ ਜਿਹੜੇ ਵਿਚਾਰੇ ਲੋਕ ਆਪ ਦੀ ਆਵਾਜ਼ ਬੁਲੰਦ ਕਰਨਾ ਚਾਹੁੰਦੇ ਨੇ ਔਰ ਜਿਨ੍ਹਾਂ ਨੂੰ ਜਿਹੜੇ ਚਾਹੁੰਦੇ ਨੇ ਅਸੀਂ ਇਸ ਆਜ਼ਾਦ ਭਾਰਤ ਦੇ ਵਿੱਚ ਅਸੀਂ ਆਪਣੀ ਗੱਲ ਰੱਖ ਸਕੀਏ ਉਹ ਜਦੋਂ ਫਿਰ ਗੱਲ ਕਰਦੇ ਨੇ ਤੇ ਉਹਨਾਂ ਨੂੰ ਇਹੋ ਜੇ ਕਾਨੂੰਨਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਸੋ ਭਾਇouri ਪੋਰਚੋਰ ਨਿੰਦਾ ਕਰਦਾ ਹੈ ਫਿਰ ਕਿਸੇ ਦਿਨ ਤੁਹਾਨੂੰ ਇਹ ਤਿੰਨੇ ਭਾਰਤੀਆ ਸਖਸ਼ਾ ਬਿਲ ਜਾਂ ਭਾਰਤੀਆ ਨਾਗਰਿਕ ਸੁਰੱਖਿਆ ਬਿਲ ਤੇ ਭਾਰਤੀਆ ਨਿਆਂ ਸੰਵਿਧਾ ਬਿਲ ਬਾਰੇ ਵਿਸਤਾਰ ਪੂਰਣ ਤੁਹਾਨੂੰ ਦੱਸਾਂਗੇ ਕਿ ਇਹ ਰਿਚ ਕੀ ਕੀ ਤਬਦੀਲੀਆਂ ਆਈਆਂ ਹਨ ਕਿਹੜੀਆਂ ਕਿਹੜੀਆਂ ਹੋਰ ਤਾਕਤਾਂ ਪੁਲਿਸ ਨੂੰ ਦੇ ਦਿੱਤੀਆਂ ਗਈਆਂ ਹਨ ਤਾਂ ਜੋ ਕਿਸੇ ਵੇਲੇ ਵੀ ਕਿਸੇ ਵੀ ਵਿਅਕਤੀ ਤੇ ਕਿਸੇ ਪ੍ਰਕਾਰ ਦਾ ਕਾਨੂੰਨ ਲਾਗੂ ਕਰਕੇ ਉਹਨੂੰ ਕਿਤੇ ਵੀ ਭੇਜ ਦਿੱਤਾ ਜਾਵੇ ਸੋ ਇਹ ਇਹ ਬਹੁਤ ਖਤਰਨਾਕ ਕਾਨੂੰਨ ਹੈ ਜਿਹੜਾ ਭਾਰਤੀਆ ਜਨਤਾ ਪਾਰਟੀ ਲੈ ਕੇ ਆਈ ਹੈ ਇਸ ਕਾਨੂੰਨ ਦੇ ਨਾਲ ਉਹ ਪੰਜਾਬ ਦੇ ਲੋਕਾਂ ਨੂੰ ਦੇਸ਼ ਦੇ ਲੋਕਾਂ ਨੂੰ ਇਹਨਾਂ ਕਾਨੂੰਨਾਂ ਦਾ ਸਾਹਮਣਾ ਕਰਨਾ ਪਵੇਗਾ ਤੁਸੀਂ ਦੇਖਿਆ ਹੀ ਹੋਣਾ ਪਹਿਲਾਂ ਵੀ ਤਿੰਨ ਕਾਲੇ ਕਾਨੂੰਨ ਜਿਹੜੇ ਖੇਤੀ ਕਾਨੂੰਨ ਸਨ ਉਹਨਾਂ ਨੂੰ ਕਿਸ ਤਰ੍ਹਾਂ 700 ਲੋਕਾਂ ਨੇ ਆਪ ਦੀ ਸ਼ਹਾਦਤ ਦੇ ਕੇ ਪੰਜਾਬ ਦੇ ਉਹ ਸੂਰਬੀਰ ਯੋਧਿਆ ਨੇ ਉਹਨਾਂ ਨੂੰ ਦੁਬਾਰੇ ਵਾਪਸ ਕਰਾਇਆ ਵਾਪਸ ਕਰਾਇਆ ਕਿਸ ਪ੍ਰਕਾਰ ਪੰਜਾਬ ਦੇ ਲੋਕਾਂ ਨਾਲ ਉਹ ਬਹੁਤ ਵੱਡਾ ਧੋਖਾ ਹੋ ਗਿਆ ਰਿਹਾ ਸੀ ਲੇਕਿਨ ਮੈਂ ਇਸ ਕਲੱਚ ਇੰਟਰਸਟਿੰਗ ਗੱਲ ਇਹ ਹੈ ਕਿ ਕੱਲ ਆਦਰੀਆਂ ਬਹੁਤ ਹੀ ਸਤਕਾਰਯੋਗ ਸਾਡੇ ਭੈਣ ਜੀ ਹਰਸਿਮਰਤ कौर ਬਾਦਲ ਜੀ ਨੇ ਇਹ ਮੌਕਾ ਟੱਕ ਦਿਆ ਹੋਇਆ ਉਹ ਚੰਗੇ तरीके ਦੇ ਨਾਲ ਪਾਰਲੀਮੈਂਟ ਦੇ ਵਿੱਚ ਆਪਦੀ ਗੱਲ ਰੱਖੀ ਮੈਂ ਦੇਖ ਰਿਹਾ ਸੀ ਕਿ ਕਿਤੇ ਕਿਤੇ ਪੰਜਾਬੀ ਬੋਲ ਰਹੇ ਸਨ ਕਿਉਂਕਿ ਉਹ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਸਨ ਕਿ ਮੈਂ ਤੁਹਾਡੇ ਲਈ ਖੜੀ ਹੋ ਕੇ ਬੋਲ ਰਹੀ ਹਾਂ ਲੇਕਿਨ ਮੈਂ ਬਹੁਤ ਸਾਰੀਆਂ ਗੱਲਾਂ ਉਹਨਾਂ ਦੀਆਂ ਸੁਨੀਆਂ ਉਹਨਾਂ ਨੇ ਕਿਤੇ ਨਹਿਰੂ ਸਾਹਿਬ ਦੀ ਤਾਰੀਫ ਵੀ ਕੀਤੀ ਉਹਨਾਂ ਨੇ ਕਿਹਾ ਨਹਿਰੂ ਨੇ ਪੰਜਾਬੀਆਂ ਦੀ ਤਾਰੀਫ ਕੀਤੀ ਸੀ ਉਹਨਾਂ ਦੀ ਸ਼ਹਾਦਤਾਂ ਕਿ ਛੋਟੀ ਜੀ ਇਹ ਇਹ ਲੋਕ ਥੋੜੀ ਜੀ ਆਬਾਦੀ ਇਹਨਾਂ ਲੋਕਾਂ ਦੀ ਪਰ ਜਿਸ ਪ੍ਰਕਾਰ ਦਾ ਇਹਨਾਂ ਦਾ ਦੇਸ਼ ਦੀ ਆਜ਼ਾਦੀ ਦੇ ਵਿੱਚ ਔਰ ਕੁਰਬਾਨੀਆਂ ਦੇ ਵਿੱਚ ਯੋਗਦਾਨ ਹੈ ਮੈਂ ਉਰੀ ਪ੍ਰਸ਼ੰਸਾ ਕਰਦਾ ਹਾਂ ਨਾਲ ਦੀ ਨਾਲ ਇਹ ਵੀ ਕਹਿੰਦਾ ਕਿ ਅਗਰ ਕਾਲੀਦਾਸਾ ਹੁੰਦਾ Nehru ਸਾਰਾ ਪੰਜਾਬ ਸ਼ਾਇਦ ਪਾਕਿਸਤਾਨ ਨੂੰ ਦੇ ਦਿੰਦਾ ਜਾਨੀ ਕਿ ਮਿਸਕੋਡ ਜਿਹੜੀਆਂ ਗੱਲਾਂ ਕਰਨੀਆਂ ਜਾਣ ਬੁੱਝ ਕੇ ਹੁਣ ਲੋਕ ਬਹੁਤ ਸਿਆਣੇ ਹੋ ਗਏ ਐ ਸਿਮਰਤ ਕੌਰ ਮੇਰੇ ਭੈਣ ਜੀ ਲੋਕ ਬਹੁਤ ਸਾਰੀਆਂ ਗੱਲਾਂ ਬਹੁਤ ਬਰੀਕੀ ਨਾਲ ਸੁਣਦੇ ਆ ਤੇ ਫਿਰ ਉਰੇ ਤੇ ਰਿਐਕਟ ਕਰਦੇ ਆ ਔਰ ਇਹੀ ਕਾਰਨ ਹੈ ਕਿ ਅੱਜ ਅਕਾਲੀ ਦਲ ਮਕਮਲ ਤੌਰ ਤੇ ਪੰਜਾਬ ਦੇ ਲੋਕਾਂ ਦੇ ਨੱਕੋਂ ਭੁੱਲੋਂ ਲਹਿ ਗਿਆ ਤੁਸੀਂ ਮਾਸਟਰ ਤਾਰਾ ਸਿੰਘ ਦੀ ਗੱਲ ਕੀਤੀ ਅਕਾਲੀ ਦਲ ਦੀ ਗੱਲ ਕੀਤੀ ਮੈਂ ਕਹਿੰਦਾ ਕਿ ਅਕਾਲੀਆਂ ਦਲ ਦਾ ਇਤਿਹਾਸ ਪੜਾ ਆ ਮੈਂ ਸਮਝਦਾ ਕਿ ਪਾਤ ਸੰਘਰਸ਼ਮਈ ਸੀ ਮੈਂ ਉਹਦੀ ਪ੍ਰਸੰਸਾ ਕਰਦਾ ਹਾਂ ਲੇਕਿਨ ਜਦੋਂ ਦਾ ਅਕਾਲੀ ਦਲ ਇੱਕ ਪਰਿਵਾਰ ਦਾ ਹੋ ਗਿਆ ਅਕਾਲੀ ਦਲ ਬਾਦਲ ਦਾ ਹੋ ਕੇ ਰਹਿ ਗਿਆ ਤਾਂ ਉਹਨੇ ਦਿਨ ਬ ਦਿਨ ਪੰਜਾਬ ਦੇ ਲੋਕ ਜਾਣਦੇ ਨੇ ਕੀ ਕੁਝ ਪਰਿਵਾਰ ਦੀ ਖਾਤਰ ਤੁਸੀਂ ਪੰਜਾਬ ਦੇ ਲੋਕਾਂ ਨਾਲ ਕਰ ਲਿਆ ਸੋ ਇਸੇ ਕਰਕੇ ਹੁਣ ਤੁਸੀਂ ਜੋ ਮਰਜੀ ਕਹੀ ਜਾਓ ਉਹ ਗੱਲ ਬਣੇਗੀ ਨਹੀਂ ਤੁਸੀਂ ਕੱਲ ਬੰਦੀ ਸਿੱਖਾਂ ਦੀ ਵੀ ਗੱਲ ਕੀਤੀ ਲੇਕਿਨ ਨਾਲ ਹੀ ਨਾਲ ਤੁਸੀਂ ਇੱਕ ਪਾਸੇ ਬੰਦੀ ਸਿੱਖਾਂ ਦੀ ਗੱਲ ਕਰਦੇ ਹੋ ਔਰ ਦੂਸਰੇ ਪਾਸੇ ਤੁਸੀਂ ਭਾਜਪਾ ਨਾਲ ਸਮਝੌਤੇ ਦੀ ਜਿਹੜੀ ਤੁਹਾਡੀ ਗੱਲ ਚੱਲ ਰਹੀ ਹੈ ਜਾਂ ਤਾਂ ਤੁਸੀਂ ਕਹੋ ਕਿ ਬੰਦੀ ਸਿੱਖਾਂ ਦੇ ਇਹ ਗੱਲ ਕਲੈਰਿਟੀ ਲੈ ਕੇ ਆਓ ਕਿ ਬੰਦੀ ਸਿੱਖਾਂ ਦਾ ਜਿੰਨਾ ਚੱਕਰ ਫੈਸਲਾ ਨਹੀਂ ਹੁੰਦਾ ਅਸੀਂ ਭਾਜਪਾ ਨਾਲ ਕਿਸੇ ਕਿਸਮ ਦਾ ਸਮਝੌਤਾ ਨਹੀਂ ਕਰਾਂਗੇ ਇਸੇ ਗੱਲ ਕਰਕੇ ਤੁਸੀਂ ਉਹ ਪੰਜਾਬੀ ਦੀ ਕਹਾਵਤ ਹੈ ਮਾਫੀ ਚਾਹਨਾ ਮੈਂ ਤੁਹਾਨੂੰ ਨਹੀਂ ਕਰਿਆ ਚਿੱਤਰ ਵੀ ਖਾਦੇ ਤੇ ਗੰਡੇ ਵੀ ਖਾਦੇ ਤੁਸੀਂ ਅਸੀਫਾ ਵੀ ਦਿੱਤਾ